ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਸਮਾਣਾ ਵਿੱਚ ਚੋਰਾਂ ਦੇ ਹੌਸਲੇ ਬੁਲੰਦ, ਲਗਾਤਾਰ ਬੇਖੌਫ ਹੋ ਰਹੀ ਚੋਰੀਆਂ। ਬੀਤੀ ਰਾਤ ਸਮਾਣਾ ਦੇ ਪੱਕੇ ਫੜਾਂ ਤੇ ਆੜ੍ਹਤੀ ਦੀ ਦੁਕਾਨ ਤੇ ਚੋਰੀ ਕੀਤੀ ਗਈ। ਤਰਸੇਮ ਚੰਦ ਆੜ੍ਹਤੀ ਨੇ ਦੱਸਿਆ ਕਿ ਸਵੇਰੇ ਮੇਰੀ ਦੁਕਾਨ ਤੇ ਮੇਰਾ ਮੁਲਾਜ਼ਮ ਵੱਲੋਂ ਆ ਕੇ ਦੇਖਿਆ ਕਿ ਦੁਕਾਨ ਦੇ ਤਾਲੇ ਟੁੱਟੇ ਹੋਏ ਸੀ। ਮੈਨੂੰ ਫੋਨ ਤੇ ਦੱਸਿਆ। ਜਦੋਂ ਮੈਂ ਦੁਕਾਨ ਤੇ ਆਇਆ ਤਾਂ ਦੇਖਿਆ ਕਿ ਚੋਰਾਂ ਵੱਲੋਂ ਵੱਡਾ ਲੋਹੇ ਦਾ ਗੱਲਾ ਹੀ ਉਠਾ ਕੇ ਲੈ ਗਏ, ਜਿਸ ਵਿੱਚ 30,000 ਰੁਪਏ ਨਕਦੀ, ਬੈਂਟਰਾ ਅਤੇ ਦੁਕਾਨ ਵਿੱਚ ਪਈ ਤਾਰਾਂ ਲੈ ਗਏ। ਮੌਕੇ ਤੇ ਪੁਲਿਸ ਮੁਲਾਜ਼ਮ ਏਐਸਆਈ ਪੂਰਨ ਸਿੰਘ ਨੇ ਦੱਸਿਆ ਕਿ ਗਲੀ ਵਿੱਚ ਲੱਗੇ ਸੀਸੀਟੀਵੀ ਕੈਮਰੇ ਵੇਖ ਕੇ ਚੋਰਾਂ ਦਾ ਪਤਾ ਲੱਗ ਜਾਵੇਗਾ, ਜਲਦੀ ਹੀ ਫੜੇ ਜਾਣਗੇ।
ਤਰਸੇਮ ਚੰਦ ਜੀ।
ਤਰਸੇਮ ਚੰਦ, ਕਾਹਦੀ ਦੁਕਾਨ ਹੈ?
ਇਹ ਆੜ੍ਹਤ ਦੀ ਦੁਕਾਨ ਹੈ ਜੀ।
ਆੜ੍ਹਤ ਦੀ?
ਹਾਂਜੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ ਚੋਰੀ ਦਾ?
ਸਾਡੇ ਉਰੇ ਇਹ ਅਕਾਊਂਟੈਂਟ 9:30 ਵਜੇ ਆਇਆ ਜੀ। ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਬਾਊ ਜੀ, ਕਹਿੰਦਾ ਦੁਕਾਨ ਤੇ ਦਾ ਕੰਮ ਇਸ ਤਰ੍ਹਾਂ ਹੋਇਆ ਪਿਆ। ਫਿਰ ਮੈਂ ਆਇਆ ਜੀ ਉਰੇ, ਕੀ ਕਹਿੰਦਾ।
ਕੀ ਕੁ ਚੋਰੀ ਹੈ? ਛੱਡ ਦੋ ਯਾਰ।
ਸੇਫ ਸੀ, ਉਹ ਲੈ ਗਈ ਚੱਕ ਕੇ। ਉਹਦੇ ਵਿੱਚ 30,000 ਕੈਸ਼ ਸੀਗਾ ਜੀ, ਬਾਕੀ ਡਾਕੂਮੈਂਟ ਸੀ ਉਹਦੇ ਵਿੱਚ, ਤੇ ਇੱਕ ਇਨਵਰਟਰ ਦਾ ਬੈਟਰਾ ਜੀ, ਬਾਕੀ ਲੇਬਰ ਦਾ ਸਮਾਨ ਜੀ, ਤੇ ਕੀ ਕਹਿੰਦਾ ਇੱਕ ਤਾਰ ਦਾ ਰੋਲ ਸੀ ਨਵਾਂ ਉਹ ਜੀ।
ਕੀ ਜਿੰਦਾ ਤੋੜਾ ਚੋਰਾਂ ਨੇ?
ਹਾਂਜੀ, ਜਿੰਦਾ ਤੋੜਿਆ, ਜਿੰਦਾ ਉਹ ਪਿਆ ਜੀ।
ਅੱਛਾ।
ਹਾਂਜੀ।
ਗੱਲਾ ਵੀ ਲੈ ਕੇ ਚੱਕੇ ਕਿ?
ਗੱਲਾ ਨਾਲ ਲੈ ਗਏ ਜੀ ਚੱਕ ਕੇ ਜੀ।
ਨਾਲ ਲੈ ਗਏ?
ਹਾਂਜੀ, ਹਾਂਜੀ।
ਕਿੰਨਾ ਭਾਰੀ ਸੀ ਗੱਲਾ ਉਹ?
ਗੱਲਾ ਹੋਣਾ ਜੀ 40 42 ਕਿਲੋ ਦਾ ਜੀ।
40।
ਹਾਂਜੀ, ਹਾਂਜੀ।
ਚੋਰੀ ਹੋਈ ਹੈ, ਇਹ ਕੀ ਮਾਲਕ ਹੈ, ਤੁਸੀਂ ਕੀ ਕਰ ਰਹੇ ਹੋ ਛਾਣਬੀਣ ਦੀ?
ਇਹ ਸਾਡੇ ਕੋਲ ਹੁਣ ਇਤਲਾਹ ਆਈ ਹੈ, 10, 10:30 ਥਾਣੇ ਆਏ ਨੇ ਤਰਸੇਮ ਲਾਲ ਜੀ, ਪੱਕੇ ਫੜਾਂ ਤੇ ਉਹਨਾਂ ਦੀ ਆੜ੍ਹਤੀ ਦੁਕਾਨ ਹੈ, ਜਿਨ੍ਹਾਂ ਨੇ ਦੱਸਿਆ ਵੀ ਸਾਡੀ ਰਾਤ ਇੱਥੇ ਚੋਰੀ ਹੋ ਗਈ ਹੈ ਕਿ ਗੱਲਾ ਲੈ ਗਏ ਨੇ, ਗੱਲੇ 'ਚ 30,000 ਰੁਪਇਆ ਕੈਸ਼ ਹੈ ਤੇ ਇੱਕ ਬੈਂਟਰਾ ਲੈ ਗਏ ਨੇ, ਕੁਛ ਲੇਬਰ ਦਾ ਸਮਾਨ ਵਗੈਰਾ ਲੈ ਗਏ ਨੇ, ਉਹਦੇ 'ਚ ਗੱਲੇ 'ਚ ਜ਼ਰੂਰੀ ਕਾਗਜ਼ਾਤ ਨੇ, ਆਪਣਾ ਇਹਨਾਂ ਦਾ ਆੜ੍ਹਤੀ ਦਾ ਹਿਸਾਬ ਕਿਤਾਬ ਜੋ ਹੁੰਦਾ ਹੈ। ਤੇ ਮੈਂ ਮੌਕਾ ਤੇ ਆਇਆ ਤੇ ਅਸੀਂ ਆਲੇ ਦੁਆਲੇ ਹੁਣ ਸੀਸੀਟੀਵੀ ਕੈਮਰੇ ਫੁਟੇਜ ਦੇਖ ਰਹੇ ਹਾਂ ਤੇ ਜੋ ਵੀ ਬਣਦੀ ਕਾਰਵਾਈ ਅੱਗੇ ਫੁਟੇਜ ਤੋਂ ਕਰਾਂਗੇ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।